ਤੋਂ ਪੀਣ ਵਾਲੇ ਪਾਣੀ ਦਾ ਸਾਡੇ ਪਿੰਡ ਦੌਲਾ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ। ਜਿਹੜਾ ਵਾਟਰ ਵਰਕਸ ਦਾ ਤਲਾਬ ਹੈ, ਉਹਦੀ ਹਾਲਤ ਬਹੁਤ ਖਸਤਾ ਹੈ ਤੇ ਟੁੱਟਿਆ ਹੋਇਆ। ਨਾ ਉਹ ਕੋਈ ਉਹਦੇ ਵਿੱਚ ਘੱਗਰ ਪਾਇਆ ਗਿਆ, ਨਾ ਕੋਈ ਉਹਦੇ ਕ- ਵਿੱਚ ਫਟਕੜੀ ਪਾਈ ਗਈ ਹੈ। ਘਰੇ ਤੁਹਾਨੂੰ ਕਾਲੇ ਪੀਲੀਏ ਤੇ ਕੈਂਸਰ ਦੇ ਮਰੀਜ਼ ਮਿਲ ਜਾਣਗੇ। ਬਹੁਤ ਜ਼ਿਆਦਾ ਕਾਲਾ ਪੀਲੀਆ ਸਾਡੇ ਪਿੰਡ ਵਿੱਚ ਫੈਲਿਆ ਹੋਇਆ, ਤਾਂ ਇਹ ਸਾਰਾ ਪਾਣੀ ਦੀ ਵਜ੍ਹਾ ਨਾਲ ਹੈ।
ਗੁਰਸੇਵਕ ਜੀ, ਇੱਕ ਪਿੰਡ ਦੌਲੇ ਦਾ ਮਾਮਲਾ ਸੀਗਾ ਜਿਹਦੇ ਵਿੱਚ ਕਿ ਵਾਟਰ ਵਰਕਸ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਕਿਸ ਤਰ੍ਹਾਂ ਜਿਹੜਾ ਮਾਮਲਾ ਜਿਹੜਾ ਜਿਹੜਾ ਮਸਲਾ ਸੀਗਾ, ਕਿਸ ਤਰ੍ਹਾਂ ਜਿਹੜਾ ਹੱਲ ਹੋਇਆ ਤੇ ਅਹ, ਕਿਹਨੂੰ ਇਹਦਾ ਸਿਹਰਾ ਜਾਂਦਾ?
ਇਹ ਤਾਂ ਜੀ ਦੇਖੋ, ਸਿਹਰਾ ਜਿਹੜਾ ਹੈਗਾ ਜੀ, ਪਹਿਲਾਂ ਅਸੀਂ ਸੀਐਮ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ ਇੱਕ ਚਿੱਠੀ ਰਾਹੀਂ ਇਸ ਮੰਗਾਂ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਜਾਣੂ ਕਰਵਾਇਆ ਤੇ ਉਹਨਾਂ ਨੇ ਇਹ ਚਿੱਠੀ ਦੇ ਐਕਸ਼ਨ ਲੈਂਦੇ ਹੋਇਆਂ ਉਹਨਾਂ ਨੇ ਕੱਲ ਐਕਸ਼ਨ ਸਾਹਿਬ ਨੂੰ ਤੇ ਨਾਲ ਹੀ ਵਾਟਰ ਵਰਕਸ ਦੇ ਜਿਹੜੇ ਜੇਈ ਆ, ਉਹਨਾਂ ਨੂੰ ਕੱਲ ਪਿੰਡ ਦੇ ਵਿੱਚ ਭੇਜਿਆ ਸੀ ਕਿ ਵੀ ਤੁਸੀਂ ਬੰਦ ਆ ਜਿਹੜਾ ਉਹ ਮੌਕਾ ਦੇਖ ਕੇ ਆਓ। ਤੇ ਉਹਨਾਂ ਨੂੰ ਅਸੀਂ ਜਿਹੜਾ ਮੌਕਾ ਦਿਖਾਇਆ ਵਾਟਰ ਵਰਕਸ ਦਾ ਵੀ ਕਿਸ ਤਰ੍ਹਾਂ ਜਿਹੜਾ ਵਾਟਰ ਵਰਕਸ ਦਾ ਤਲਾਬ ਹੈ, ਉਹਦੀ ਹਾਲਤ ਬਹੁਤ ਖਸਤਾ ਹੈ ਤੇ ਟੁੱਟਿਆ ਹੋਇਆ। ਨਾ ਉਹ ਕੋਈ ਉਹਦੇ ਵਿੱਚ ਘੱਗਰ ਪਾਇਆ ਗਿਆ, ਨਾ ਕੋਈ ਉਹਦੇ ਕ- ਵਿੱਚ ਫਟਕੜੀ ਪਾਈ ਗਈ ਹੈ, ਜਿਸ ਨਾਲ ਕਿ ਪਾਣੀ ਹੈ ਜਿਹੜਾ ਉਹ ਫਿਲਟਰ ਹੋ ਕੇ ਪਿੰਡਾਂ ਪਿੰਡ ਵਾਲੇ ਲੋਕਾਂ ਤੱਕ ਪਹੁੰਚ ਸਕੇ। ਤੋਂ ਪੀਣ ਵਾਲੇ ਪਾਣੀ ਦਾ ਸਾਡੇ ਪਿੰਡ ਦੌਲਾ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈ। ਬਹੁਤ ਹੀ ਜ਼ਿਆਦਾ ਘਟੀਆ ਪਾਣੀ ਹੈ ਥੱਲੇ ਦਾ ਵੀ, ਕਿਉਂਕਿ ਹਰ ਘਰੇ ਤੁਹਾਨੂੰ ਕਾਲੇ ਪੀਲੀਏ ਤੇ ਕੈਂਸਰ ਦੇ ਮਰੀਜ਼ ਮਿਲ ਜਾਣਗੇ। ਬਹੁਤ ਜ਼ਿਆਦਾ ਕਾਲਾ ਪੀਲੀਆ ਸਾਡੇ ਪਿੰਡ ਵਿੱਚ ਫੈਲਿਆ ਹੋਇਆ, ਤਾਂ ਇਹ ਸਾਰਾ ਪਾਣੀ ਦੀ ਵਜ੍ਹਾ ਨਾਲ ਹੈ। ਤੇ ਉਸ ਤੋਂ ਬਾਅਦ ਆਉਂਦਾ ਸਾਡੇ ਪਿੰਡ ਇੱਕ ਸੀਵਰੇਜ ਹੈ, ਜੋ ਸੀਵਰੇਜ ਪਿਆ ਸੀ, ਸੀਵਰੇਜ ਦੀ ਲੀਕੇਜ ਬਹੁਤ ਹੈ। ਉਹ ਲੀਕੇਜ ਨੂੰ ਲੈ ਕੇ ਅਸੀਂ ਉਹ ਵੀ ਚਿੱਠੀ ਹੈ ਜਿਹੜੀ ਉਹ ਸੀਐਮ ਸਾਹਿਬ ਤੱਕ ਪਹੁੰਚਾਈ ਸੀਗੀ ਤੇ ਉਹਨਾਂ ਨੇ ਐਕਸ਼ਨ ਲੈਂਦਾ ਹੋਇਆ ਕੱਲ ਅਸੀਂ ਜਿਹੜਾ ਸੀਵਰੇਜ ਦਾ ਜੋ ਪਾਣੀ ਹੈ, ਜੋ ਵਾਟਰ ਵਰਕਸ ਦਾ ਪਾਣੀ ਹੈ, ਉਹ ਮਿਕਸ ਹੋ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਸੀਗਾ। ਤਾਂ ਕੱਲ ਉਹਨਾਂ ਨੂੰ ਇਹ ਮੌਕਾ ਦਿਖਾਏ ਆ ਵੀ ਕਿੱਥੇ ਕਿੱਥੇ ਲੀਕੇਜ ਹੋ ਰਹੀ ਹੈ, ਕਿੱਥੇ ਕਿੱਥੇ ਇਹ ਸਮੱਸਿਆਵਾਂ ਹੈਗੀਆਂ, ਇਹ ਸਾਰਾ ਜਾਣੂਕਾਰ ਕਰਵਾ ਕੇ। ਸੋ ਅੱਜ ਜੋ ਅਸੀਂ ਦ- ਅੱਜ ਗਿਆਰਾਂ ਤਰੀਕ ਨੂੰ ਸਾਡੇ ਏਡੀਸੀ ਸਾਹਿਬ ਵੀ ਸਾਡੇ ਪਿੰਡ ਆਏ ਸੀਗੇ। ਅੱਜ ਉਹਨਾਂ ਨੂੰ ਅਸੀਂ ਇੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਰੱਖਿਆ, ਇਹਨਾਂ ਸਮੱਸਿਆ ਦੇ ਨਾਲ ਹੀ ਇੱਕ ਮੇਲ ਜੋਲ ਖਾਂਦਾ ਜਿਹੜਾ ਉਹਨਾਂ ਨੂੰ ਇੱਕ ਪੱਤਰ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੀਆਂ ਸਮੱਸਿਆਵਾਂ ਪਿੰਡ ਦੇ ਸਾਂਝੀਆਂ ਸਮੱਸਿਆਵਾਂ, ਇਹ ਜਿਹੜਾ ਹੈਗਾ ਜਲਦ ਤੋਂ ਜਲਦ ਪੂਰੀਆਂ ਹੋਣਗੀਆਂ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਜਲਦ ਤੋਂ ਜਲਦ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਹੈ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਸੁਣਵਾਈ ਹੋਈ ਹੈ ਚਿੱਠੀ ਤੇ?
ਦੇਖੋ ਜੀ, ਮੈਨੂੰ ਇਹਨੂੰ ਪੰਜ ਦਿਨ ਹੋਏ ਸੀ ਚਿੱਠੀ ਪਾਈ ਨੂੰ ਤੇ ਪੰਜਵੇਂ ਦਿਨ ਇਸ ਤੇ ਕਾਰਵਾਈ ਹੋ ਗਈ ਆ। ਪੰਜਵੇਂ ਦਿਨ ਸਾਡੇ ਅਫਸਰ ਪਿੰਡ ਜਿਹੜੇ ਸਾਰੇ ਪਹੁੰਚ ਚੁੱਕੇ ਸੀ। ਸਾਰਿਆਂ ਨੇ ਜਿਹੜਾ ਹੈਗਾ ਦੇਖੋ ਮੁਆਇਨਾ ਕੀਤਾ ਵੀ ਕਿਸ ਤਰ੍ਹਾਂ ਦਾ ਸਿਸਟਮ ਆ ਉੱਥੇ, ਕੀ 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 ਜਿਹੜੀਆਂ ਕਮੀਆਂ ਆਈਆਂ ਉਹਨਾਂ ਨੂੰ ਦੂਰ ਕੀਤਾ ਜਾਵੇ। ਉਹਨਾਂ ਨੇ ਕੱਲ ਸਾਨੂੰ ਉਮੀਦ ਦਵਾਈ ਆ ਕਿ ਇਹ ਜਿਹੜਾ ਤੁਹਾਡਾ ਸਿਸਟਮ ਹੈ, ਜਿਹੜਾ ਵਾਟਰ ਵਰਕਸ ਦਾ ਸ- ਜਿਹੜਾ ਹੈਗਾ ਖਸਤਾ ਹਾਲਤ ਹੈ ਜਿਹੜੀ ਤਲਾਬ ਦੀ ਹੈ, ਜਾਂ ਤੁਹਾਡੇ ਡਿੱਗੀਆਂ ਹੋਈਆਂ ਜਿਹੜੀਆਂ ਪਾਈਪਲਾਈਨ ਆ ਜਿਹੜੀ ਪਈ ਹੋਈ ਹੈ, ਜਿਹੜਾ ਮਿਕਸ ਪਾਣੀ ਆਉਂਦਾ ਸੀਵਰੇਜ ਦਾ, ਉਹਨਾਂ ਨੂੰ ਉਹਨਾਂ ਦਾ ਜਿਹੜਾ ਐਸਟੀਮੇਟ ਲੈ ਕੇ ਆ ਉਹ ਤਾਂ ਤੱਕ ਜਿਹੜਾ ਹੈਗਾ ਪਹੁੰਚਦਾ ਕਰ ਦਿੱਤਾ ਗਿਆ। ਤੇ ਉਹ ਕਹਿੰਦੇ ਜਦੋਂ ਵੀ ਸਾਡੇ ਕੋਲੇ ਇਹ ਡੀਸੀ ਸਾਹਿਬ ਕੋਲੇ ਕੋਈ ਫੰਡ ਆਊਗਾ ਰੂਰਲ ਏਰੀਏ ਦਾ, ਤਾਂ ਉਹ ਅਸੀਂ ਪਿੰਡ ਦੇ ਉੱਤੇ ਲਗਾਵਾਂਗੇ ਤੇ ਨਾਲ ਹੀ ਅ, ਜਿਹੜੇ ਹੈਗੇ ਅਸੀਂ ਸੀਵਰੇਜ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਅਸੀਂ ਚਲਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ।
ਸਰਕਾਰ ਦਾ ਤੇ ਭਗਵੰਤ ਮਾਨ ਦਾ ਕੰਮ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ ਜੀ, ਸਰਕਾਰ ਦੇ ਕੰਮ ਨੂੰ ਤਾਂ ਅਸੀਂ ਇਹ ਦੇਖਦੇ ਹਾਂ ਵੀ ਅੱਜ ਜਿਹੜੀ ਅਸੀਂ ਐਪਲੀਕੇਸ਼ਨ ਇੱਕ ਪਾਈ ਸੀਗੀ ਆਪਦੇ ਲੈਵਲ ਤੇ, ਛੋਟੇ ਜਿਹੇ ਲੈਵਲ ਤੇ ਇੱਕ ਆਮ ਬੰਦੇ ਨੇ, ਗੁਰਸੇਵਕ ਸਿੰਘ ਦੌਲਾ, ਉਹਨਾਂ ਨੂੰ ਮੈਂ ਸਪਸ਼ਟ ਗੱਲਾਂ ਕਹੀਆਂ ਸੀਗੀਆਂ ਕਿ ਵੀ ਸਾਡੇ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ, ਘਰ ਘਰ ਦੇ ਵਿੱਚ ਕੈਂਸਰ ਮਰੀਜ਼ ਤੇ ਕਾਲੇ ਪੀਲੀਏ ਦੇ ਮਰੀਜ਼ ਹੈ। ਸੋ ਸੀਵਰੇਜ ਦਾ ਪਾਣੀ ਹੈ ਸਾਡੇ ਉਹ ਮਿਕਸ ਹੋ ਕੇ ਘਰਾਂ ਤੱਕ ਪਹੁੰਚ ਰਿਹਾ ਤੇ ਜਿਸ ਨਾਲ ਕਿ ਕਾਫੀ ਬਿਮਾਰੀਆਂ ਨੇ ਸਾਡੇ ਪਿੰਡ ਵਾਲਿਆਂ ਨੂੰ ਆਪਣੀ ਪਕੜ ਵਿੱਚ ਲੈ ਰਿਹਾ। ਤੋ ਅਸੀਂ ਚਿੱਠੀ ਨੂੰ ਦੇਖਦੇ ਹੋਏ ਅ, ਸਾਡੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜ ਦਿਨਾਂ ਦੇ ਵਿੱਚ ਵਿੱਚ ਹੀ ਸਾਡੇ ਪਿੰਡ ਦਾ ਜਿਹੜਾ ਹੈਗਾ ਮੁਆਇਨਾ ਕੀਤਾ ਤੇ ਇੱਥੋਂ ਤੱਕ ਅਜੇ ਕਿ ਜਿਹੜੇ ਅਫਸਰ ਆ ਉਹ ਪਹੁੰਚੇ ਆ ਤੇ ਉਹਨਾਂ ਨੇ ਮੁਆਇਨਾ ਕਰਕੇ ਇਹਦਾ ਜੋ ਐਸਟੀਮੇਟ ਆ ਉਹ ਉੱਥੋਂ ਤੱਕ ਪਹੁੰਚਦਾ ਕਰ ਦਿੱਤਾ।